ਵਿਸਾਖੀ ਤੋਂ ਪਹਿਲਾਂ ਰਾਏ ਸੀ ਤੁਹਾਡੀ ਵੀ ਅਨੰਦਪੁਰ ਸਾਹਿਬ ਜਾ ਕੇ ਅੰਮ੍ਰਿਤ ਛਕ ਕੇ ਆਉਣਾ?
ਕੋਈ ਮੇਰੇ ਮਨ 'ਚ ਏਡਾ ਵਿਚਾਰ ਨਹੀਂ ਸੀ, ਬਸ ਉਦਣ ਹੀ ਪਤਾ ਨਹੀਂ ਕੀ ਤੜਕੇ 4 ਵਜੇ ਅੱਖ ਖੁੱਲ ਗਈ, ਜਿਵੇਂ ਕਿਸੇ ਨੇ ਹਾਕ ਮਾਰੀ ਹੁੰਦੀ ਆ। ਬਾਹਰ ਨਿਕਲ ਕੇ ਦੇਖਿਆ, ਮੈਨੂੰ ਕੋਈ ਨਹੀਂ ਦਿਖਿਆ।
ਹੂੰ
ਫਿਰ ਉਹ ਮਨ ਦੇ ਵਿੱਚ ਐਂ ਸੀਗਾ ਵੀ ਪਹਿਲਾਂ ਵੀ ਮੈਂ ਕਿਸੇ ਨੂੰ ਕਿਹਾ ਵੀ ਮੈਂ ਅੰਮ੍ਰਿਤ ਛਕਣਾ, ਛਕੂਆਂ ਦਾ ਤਖਤ ਤੇ ਜਾ ਕੇ, ਕਿਸੇ ਤੇ ਛਕ ਲਾਂ।
ਹੂੰ
ਜੇ ਸਾਡੇ ਪੁੱਤ ਧੀਆਂ ਸਾਨੂੰ ਦੇਖ ਕੇ ਗਾਹਾਂ ਬਹੁਤ ਸਾਡੀ ਅੰਮ੍ਰਿਤਧਾਰੀ ਬਣੂ ਤਾਂ ਸਾਡਾ ਖਾਲਸਾ ਵਧੂ,
ਇੱਕ ਤੇ ਆਮ ਜੀਵਨ ਹੁੰਦਾ ਹੈ ਕਿ ਉਸ ਜੀਵਨ ਦੇ ਵਿੱਚ ਜੋ ਮਰਜ਼ੀ ਕਰ ਸਕਦੇ ਹੋ, ਜੋ ਮਰਜ਼ੀ ਖਾ ਪੀ ਸਕਦੇ ਹੋ, ਤੇ ਜਦੋਂ ਖੰਡੇ ਬਾਟੇ ਦੀ ਪੌਲ ਲੈ ਕੇ ਸਿੰਘ ਸੱਜ ਜਾਂਦੇ ਹੋ, ਸਿੰਘਣੀਆਂ ਸੱਜ ਜਾਂਦੇ ਹੋ, ਤਬਦੀਲੀ ਕੀ ਨਜ਼ਰ ਆਉਂਦੀ ਹੈ ਤੁਹਾਨੂੰ?
ਫੇਰ ਕਾਸੇ ਦੀ ਲੋੜ ਨਹੀਂ ਪੈਂਦੀ। ਨਾ ਨਾ ਨਾ, ਕਾਸੇ ਦੀ ਲੋੜ ਨਹੀਂ ਪੈਂਦੀ।
ਕੁਝ ਲਾਉਣ ਪਾਉਣ ਦੀ ਨਹੀਂ।
ਕੀ ਆ ਸੁਰਖੀਆਂ ਪਾਊਡਰ ਲਾ ਕੇ ਵਜ੍ਹਾ ਵਿਗਾੜ ਲੈਂਦੀਆਂ ਨੇ। ਜਿਹੜਾ ਆਹ ਸਰੂਪ ਹੈ, ਇਹ ਸਰੂਪ ਇੱਥੇ ਹੁੰਦਾ ਨਹੀਂ ਕਿਤੋਂ, ਉਹ ਸਰੂਪ ਨਹੀਂ ਹੈਗਾ। ਸਰੂਪ ਤਾਂ ਆਏ ਖੰਡੇ ਬਾਟੇ ਪਾ ਸਕੋ, ਖਾਲਸੇ ਸਜੋ।
ਤੁਸੀਂ ਖਾਲਸੇ ਦੇ ਵਿੱਚ ਦਾਖਲਾ ਲਿਆ ਹੈ ਤੇ ਖਾਸ ਕਰ ਜਦੋਂ ਨੌਜਵਾਨ ਪੀੜ੍ਹੀ ਨੂੰ ਜਾਂ ਮੁਟਿਆਰਾਂ ਨੂੰ ਦੇਖਦੇ ਹੋ ਸਿੱਖੀ ਦੇ ਰੁਝਾਨ ਨੂੰ ਲੈ ਕੇ, ਉਹਨਾਂ ਦਾ ਰੁਝਾਨ ਕਿਸ ਤਰ੍ਹਾਂ ਦਾ ਨਜ਼ਰ ਆਉਂਦਾ ਹੈ ਤੁਹਾਨੂੰ?
ਉਹਨਾਂ ਨੂੰ ਹੁਣ ਹੱਥ ਬੰਨ੍ਹ ਕੇ ਬੇਨਤੀ ਆ ਵੀ ਭਾਈ ਤੁਸੀਂ ਵੱਧ ਤੇ ਵੱਧ ਆਪਦਾ ਖੰਡੇ ਬਾਟੇ ਦਾ ਪਾਉ ਛਕੋ, ਗਾਹਾਂ ਆਪਦੀ ਪੁੱਤਾਂ ਧੀਆਂ ਨੂੰ ਗਾਹਾਂ ਲਾਓ। ਜੇ ਆਪਾਂ ਗਾਹਾਂ ਤੇ ਗਾਹਾਂ ਪਨੀਰੀ ਆਪਣੀ ਲੱਗੂਗੀ ਤਾਂ ਸਿਧਾਂਤਾਂ ਦੇ ਵਿੱਚ ਉਹਨਾਂ ਨੂੰ ਪਤਾ ਲੱਗੂ। ਉਹਨਾਂ ਨੂੰ ਤਾਂ ਕਾਸੇ ਦਾ ਪਤਾ ਹੀ ਨਹੀਂ ਗਾਹਾਂ ਵਾਲਿਆਂ ਨੂੰ ਤਾਂ ਵੀ ਸਾਡਾ ਗੁਰੂਆਂ ਨੇ ਕੀ ਕਰਿਆ, ਕੀ ਉਹਨਾਂ ਦੀ ਕੁਰਬਾਨੀ ਹੈ।
ਹੂੰ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਗੁਰੂ ਪਾਤਸ਼ਾਹ ਮਹਾਰਾਜ ਨੇ ਆਮ ਸਿੱਖ ਤੋਂ ਖਾਲਸੇ ਦਾ ਰੂਪ ਦਿੱਤਾ ਹੈ ਤੇ ਜਿਹੜਾ ਖਾਲਸੇ ਦਾ ਜੀਵਨ ਹੈ ਇੱਕ ਤਰ੍ਹਾਂ ਦੇ ਨਾਲ ਵਿਲੱਖਣ ਮੰਨਿਆ ਜਾਂਦਾ ਹੈ। ਧਰਮ ਦੀ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ, ਤਮਾਮ ਚੀਜ਼ਾਂ ਜਿਹੜੀਆਂ ਸਿੱਖੀ ਦੇ ਵਿੱਚ ਨੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਧਾਰਨ ਕਰਕੇ ਖਾਲਸਾ ਜਿਹੜੀਆਂ ਵਿਪਰਨ ਦੀਆਂ ਰੀਤਾਂ ਨੇ ਉਹਨਾਂ ਤੋਂ ਕਿਵੇਂ ਦੂਰੀ ਬਣਾ ਕੇ ਇਸ ਸੰਸਾਰ ਦੇ ਵਿੱਚ ਇੱਕ ਆਪਣਾ ਵਿਲੱਖਣ ਜੀਵਨ ਦਾ ਗੁਜ਼ਰਾਨ ਕਰਦਾ ਹੈ, ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਸਮੇਂ-ਸਮੇਂ ਤੇ ਜਿੱਥੇ ਕਿਸਾਨੀ ਦੇ, ਜਵਾਨੀ ਦੇ ਮੁੱਦਿਆਂ ਦੀ ਗੱਲ ਚੱਲਦੀ ਹੈ ਤਾਂ ਉੱਥੇ ਬੰਦੀ ਸਿੰਘਾਂ ਦੇ ਨਾਲ ਨਾਲ ਜਿਹੜੀਆਂ ਸਿੱਖਾਂ ਦੀਆਂ ਵੱਡੀਆਂ ਪ੍ਰਮੁੱਖ ਮੰਗਾਂ ਰਹੀਆਂ ਨੇ, ਉਹਨਾਂ ਦੇ ਉੱਪਰ ਵੀ ਜਿਹੜਾ ਸੰਘਰਸ਼ ਸਮੇਂ-ਸਮੇਂ ਤੇ ਵਿੱਢੇ ਜਾਂਦੇ ਨੇ। ਤੇ ਇਸੇ ਤਰ੍ਹਾਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਤਕਰੀਬਨ ਸਵਾ ਸਾਲ ਦੇ ਲੰਬੇ ਵਕਫੇ ਦੇ ਦਰਮਿਆਨ ਡਟੇ ਹੋਏ ਬੀਬੀ ਜਸਵੀਰ ਕੌਰ ਚਾਹੁੰਦਾ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਔਰ ਉਹ ਇੱਕ ਆਮ ਜੀਵਨ ਤੋਂ ਸਿੱਖੀ ਜੀਵਨ ਦੇ ਵਿੱਚ, ਖਾਲਸੇ ਦੇ ਵਿੱਚ ਉਹਨਾਂ ਨੇ ਦਾਖਲਾ ਲਿਆ ਏ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਔਰ ਤਮਾਮ ਸਾਰੀ ਜਾਣਕਾਰੀ ਲੈਣ ਦਾ ਯਤਨ ਵੀ ਕਰਾਂਗੇ ਕਿ ਜੀਵਨ ਦੇ ਵਿੱਚ ਵੱਡੀ ਤਬਦੀਲੀ ਆਉਣ ਦਾ ਕਾਰਨ ਕੀ ਹੈ। ਬੀਬੀ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਮੁਬਾਰਕਾਂ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ,
ਤੁਹਾਨੂੰ ਵੀ ਵੀਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜੀਵਨ ਦੇ ਵਿੱਚ ਤਬਦੀਲੀ ਕਿਵੇਂ ਆ ਜਾਂਦੀ ਹੈ? ਕਿਸਾਨੀ ਅੰਦੋਲਨ ਦੇ ਦਰਮਿਆਨ 1.5 ਸਾਲ ਦੇ ਸਮੇਂ ਦੇ ਦਰਮਿਆਨ ਡਟੇ ਰਹੇ ਹੋ ਤੇ ਉਸ ਤੋਂ ਬਾਅਦ ਸਵਾ ਸਾਲ ਦਾ ਸਮਾਂ ਤੁਹਾਨੂੰ ਇੱਥੇ ਕੌਮੀ ਮੋਰਚੇ ਦੇ ਵਿੱਚ ਡਟਿਆਂ ਨੂੰ ਹੋ ਚੱਲਿਆ, ਤੇ ਜੀਵਨ ਦੇ ਵਿੱਚ ਤਬਦੀਲੀ ਆਉਣ ਦਾ ਕਾਰਨ ਕੀ ਹੈ? ਖਾਲਸੇ ਦੇ ਵਿੱਚ ਦਾਖਲਾ ਲੈਣ ਦਾ ਵਿਚਾਰ ਕਿਵੇਂ ਬਣ ਜਾਂਦਾ ਹੈ ਤੁਹਾਡਾ?
ਜੈਸੀ ਰਹਿਣੀ ਵੈਸੀ ਬਹਿਣੀ। ਜੇ ਖਾਲਸਿਆਂ ਦੇ ਵਿੱਚ ਰਹਿੰਦੇ ਆ, ਪਹਿਲਾਂ ਸਮਝ ਆਪਦਾ ਕਿਸਾਨਾਂ ਨਾਲ ਸੀ, ਹੁਣ ਵੀ ਕਿਸਾਨਾਂ 'ਚ ਜਾਂਦੇ ਆ, ਜਾਂ ਐਂ ਤਾਂ ਨਹੀਂ ਵੀ ਕਿਸਾਨਾਂ 'ਚ ਵੱਖ ਹੋਵੇ, ਕਿਸਾਨਾਂ ਦੀ ਪੁੱਤ ਧੀਆਂ ਨੇ। ਜੇ ਕਿਸਾਨਾਂ ਦੇ ਖਾਲਸੇ ਬਣਨਗੇ ਤਾਂ ਸਾਡਾ ਖਾਲਸਾ ਗਾਹਾਂ ਤੁਰੂਗਾ, ਹੋਰ ਕਿਤੇ ਕਿਧਰੋਂ ਤਾਂ ਨਹੀਂ ਆਉਂਦੇ, ਸਾਡੇ ਵਿੱਚੋਂ ਹੀ ਪੈਦਾ ਹੋਏ ਨੇ, ਖਾਲਸੇ ਸਾਡੇ ਹੀ ਨੇ। ਜੇ ਸਾਡੇ ਪੁੱਤ ਧੀਆਂ ਸਾਨੂੰ ਦੇਖ ਕੇ ਗਾਹਾਂ ਬਹੁਤ ਸਾਡੀ ਅੰਮ੍ਰਿਤਧਾਰੀ ਬਣੂ ਤਾਂ ਸਾਡਾ ਖਾਲਸਾ ਵਧੂ। ਉਹ ਤਾਂ ਜਦੇ ਲੈ ਦਿੰਦੇ ਨੇ, ਜਦੇ ਕੀ ਕਹਿੰਦੇ ਨੇ, ਨਾਂ ਲੈ ਦਿੰਦੇ ਨੇ, ਜਿਹਦੇ ਪੱਗ ਬੰਨੀ ਦੇਖ ਲਈ, ਦਾੜੀ ਦੇਖ ਲਈ, ਉਹਨੂੰ ਕਹਿੰਦੇ ਨੇ ਅੱਤਵਾਦੀ ਹੈ। ਉਸੇ ਨੂੰ ਕਹਿੰਦੇ ਆ ਖਾਲਸਤਾਨ ਭਾਲਦਾ। ਇੱਕ ਟੱਬਰ ਦੇ ਜੀ 10 ਜੀ ਨੇ, ਦੋ ਜਣਿਆਂ ਨੇ ਆਪਦਾ ਗਾਤਰਾ ਪਾ ਲਿਆ, ਅੰਮ੍ਰਿਤਧਾਰੀ ਬਣ ਗਏ। ਆ ਕੱਲ ਨੂੰ ਮੈਨੂੰ ਵੀ ਲੱਗ ਜਾਣਗੇ ਕਹਿਣ। ਗੱਲ ਗੱਲ ਨਾਲ ਤਾਂ ਖਾਲਸਤਾਨ ਦੱਸਦੇ ਨੇ। ਜੇ ਅਸੀਂ ਆਪਦਾ ਸਿੱਖੀ ਸਰੂਪ ਚ ਆਉਂਦੇ ਹਾਂ, ਸਾਡੇ ਗੁਰੂਆਂ ਦਾ ਸਾਨੂੰ ਇਹ ਸਿਧਾਂਤ ਦਿੱਤਾ ਵਿਆ, ਫਿਰ ਸਾਡਾ ਜੀਵਨ ਤਾਂ ਕੋਈ ਨਹੀਂ ਹੈਗਾ। ਹੁਣ ਤੇ ਬਥੇਰਾ ਕੁਝ ਕਰ ਲਿਆ, ਹੁਣ ਅਸੀਂ ਆਪਦਾ ਜੀਵਨ ਵੀ ਸੁਧਾਰਨਾ।
ਵਿਚਾਰ ਤੁਹਾਡਾ ਵਿਚਾਰ ਬਣ ਕਿਵੇਂ ਗਿਆ ਕਿ ਅਸਲ ਦੇ ਵਿੱਚ ਖਾਲਸੇ ਦਾਖਲਾ ਲੈਣਾ, ਕਿਵੇਂ ਜਾ ਕੇ ਖਾਲਸੇ ਦੇ ਸਾਜਨਾ ਦਿਵਸ ਦੇ ਦਿਹਾੜੇ ਦੇ ਮੌਕੇ ਅੰਮ੍ਰਿਤ ਛਕ ਆਉਣੇ ਹੋ ਜਾ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ?
ਉਹ ਵਾਹਿਗੁਰੂ ਨੇ ਮੈਨੂੰ ਆਪਣੇ ਆਪ ਦਿੱਤੀ ਆਵਾਜ਼, ਮੈਨੂੰ ਕਿਸੇ ਨੇ ਨਹੀਂ ਕਿਹਾ, ਕਿਸੇ ਦੇ ਨਾਲ ਨਹੀਂ ਗਈ, ਕੱਲੀ ਹੋ ਗਈ ਹਾਂ। ਜੇ ਮੇਰਾ ਵਾਹਿਗੁਰੂ ਕੰਨੀ ਕੋਈ ਮੇਰੇ ਮਾਲਕ ਨੇ ਮੇਰੀ ਬਾਂਹ ਫੜੀ ਹੈ, ਉਹ ਤਾਂ ਖੁਦ ਆਪਣੇ ਅੰਗ ਸੰਗ ਹੈ। ਐ ਨਾ ਸਮਝੋ ਵੀ ਇਹ ਸ਼ਾਸਤਰੀਆਂ ਨਾਲ ਜਾਂ ਕਿਸੇ ਹੋਰ ਨਾਲ, ਕਿਸੇ ਆਪਦੇ ਸਮਝ ਕੋਈ ਰਾਈ ਦੇ ਖਾਂਦੇ ਨਾਲ, ਗਰੀਬ ਨਾਲ ਤਾਂ ਵੱਧ ਚਿੰਬੜਦਾ।
ਇੱਕ ਤੇ ਆਮ ਜੀਵਨ ਹੁੰਦਾ ਹੈ ਕਿ ਉਸ ਜੀਵਨ ਦੇ ਵਿੱਚ ਜੋ ਮਰਜ਼ੀ ਕਰ ਸਕਦੇ ਹੋ, ਜੋ ਮਰਜ਼ੀ ਖਾ ਪੀ ਸਕਦੇ ਹੋ, ਤੇ ਜਦੋਂ ਖੰਡੇ ਬਾਟੇ ਦੀ ਪੌਲ ਲੈ ਕੇ ਸਿੰਘ ਸੱਜ ਜਾਂਦੇ ਹੋ, ਸਿੰਘਣੀਆਂ ਸੱਜ ਜਾਂਦੇ ਹੋ, ਤਬਦੀਲੀ ਕੀ ਨਜ਼ਰ ਆਉਂਦੀ ਹੈ ਤੁਹਾਨੂੰ?
ਫੇਰ ਕਾਸੇ ਦੀ ਲੋੜ ਨਹੀਂ ਪੈਂਦੀ। ਨਾ ਨਾ ਨਾ, ਕਾਸੇ ਦੀ ਲੋੜ ਨਹੀਂ ਪੈਂਦੀ।
ਕੁਝ ਲਾਉਣ ਪਾਉਣ ਦੀ
ਕੀ ਆ ਸੁਰਖੀਆਂ ਪਾਊਡਰ ਲਾ ਕੇ ਵਜਾ ਵਿਗਾੜ ਲੈਂਦੀਆਂ ਨੇ। ਜਿਹੜਾ ਆਹ ਸਰੂਪ ਹੈ, ਇਹ ਸਰੂਪ ਇੱਥੇ ਹੁੰਦਾ ਨਹੀਂ ਕਿਤੋਂ।
ਖਾਲਸੇ ਦਾ ਸਰੂਪ ਨਹੀਂ ਥਿਆਂਦਾ ਕਿਤੋਂ। ਬਣਾਉਟੀ ਸਰੂਪ ਤਾਂ ਜਿੰਨਾ ਮਰਜ਼ੀ ਬਣਾ ਲਾ, ਹੱਥ ਨੂੰ ਹੀਜੜੇ ਵਰਗਾ ਮੂੰਹ ਹੋ ਜਾਂਦਾ। ਉਹ ਸਰੂਪ ਨਹੀਂ ਹੈਗਾ। ਸਰੂਪ ਤਾਂ ਆਏ ਖੰਡੇ ਬਾਟੇ ਪਾ ਸਕੋ, ਖਾਲਸੇ ਸਜੋ, ਉਹਦੇ ਚ ਰਹੋ। ਜਿਹੜੇ ਆਪਾਂ ਨੂੰ ਸਿਧਾਂਤਾਂ ਦੇ ਵਿੱਚ ਸਾਂਝ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਉਹਦੀ ਪਾਲਣਾ ਕਰੋ, ਰੋਬ ਦੁੱਗਣਾ ਹੁੰਦਾ। ਮੈਂ ਕਹਿੰਦੀ ਹਾਂ ਇਹੋ ਜਿਹੀ ਮੌਜ ਹੀ ਨਹੀਂ, ਹੁਣ ਤੱਕ ਹਨੇਰ 'ਚ ਫਿਰਦੇ ਸੀ। ਖਾਲਸਾ ਸਜ ਕੇ ਹਾਂਜੀ।
ਅਸਲ ਜੀਵਨ ਇਹ ਹੈ। ਬੀਬੀ ਜੀ, ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਕਿਸਾਨੀ ਅੰਦੋਲਨ ਦੇ ਦਰਮਿਆਨ ਕੰਗਣਾ ਦੇ ਵੱਲੋਂ ਤੁਹਾਨੂੰ ਟਰੋਲ ਵੀ ਕੀਤਾ ਗਿਆ ਸੀ, ਉਸ ਵਕਤ ਇੱਕ ਵੱਖਰੇ ਤਰੀਕੇ ਦੇ ਨਾਲ ਟਰੋਲ ਕੀਤਾ ਗਿਆ ਸੀ, ਤੇ ਇਸ ਤੋਂ ਬਾਅਦ ਜਿਹੜੇ ਹੋਰ ਇਸ ਤਰ੍ਹਾਂ ਦੇ ਸ਼ਰਾਰਤੀ ਲੋਕ ਜਾਂ ਜਿਹੜੇ ਚਲੰਤ ਲੋਕ ਮੰਨੇ ਜਾਂਦੇ ਨੇ, ਲੱਗਦਾ ਨਹੀਂ ਕਿ ਉਹਨਾਂ ਦੇ ਵੱਲੋਂ ਹੁਣ ਦੂਜੇ ਤਰੀਕੇ ਦੇ ਨਾਲ ਟਰੋਲ ਵੀ ਕੀਤਾ ਜਾ ਸਕਦਾ ਆ?
ਸਭ ਦੀ ਆਪੋ ਆਪਦੀ ਮੱਤ ਹੈ। ਉਹ ਆਪਦੀ ਮੱਤ ਬਦਲ ਗਈ, ਵਰਤ ਗਈ ਸਾਡੇ ਤੇ, ਅਸੀਂ ਉਹਦੇ ਤੇ ਵਰਤਦੇ ਹਾਂ। ਵੀ ਸਾਡੇ ਤਾਂ ਜਾਣੀ ਜੇ ਅਸੀਂ ਕਹੀਏ ਸਾਡੇ ਭਾਦਾ ਤਾਂ ਉਹ ਕੌਡੀ ਦੀ ਵੀ ਨਹੀਂ, ਲੋਕਾਂ ਦੇ ਭਾਦਾ ਹੋਊ ਲੱਖਾਂ ਦੀ ਹੋਊ। ਕੀ ਕਹਿੰਦੇ ਨੇ, ਜਿਹੜੀ ਨਮਾਇਸ਼ ਕਰਕੇ ਦਿਖਾਉਂਦੀਆਂ ਨੇ ਉਹ, ਸਾਨੂੰ ਤਾਂ ਉਹਦਾ ਕੋਈ ਲੈਣਾ ਦੇਣਾ ਨਹੀਂ ਹੈ। ਸਾਡੇ ਭਾਦਾ ਤਾਂ ਕੋਈ ਆਮ ਜੀਵਨ ਹੈ, ਆਮ ਹੈ, ਜਿਹੋ ਜਿਹੀਆਂ ਸਾਡੇ ਕੰਮ ਕਰਨ ਵਾਲੀਆਂ ਆਉਂਦੀਆਂ ਨੇ ਉਹੀ ਜਿਹੀ। ਅਸੀਂ ਤਾਂ ਮੋਕਣ ਸਮਝਦੇ ਹਾਂ, ਅਸੀਂ ਤਾਂ ਉਹਨੂੰ ਆਈ ਨਹੀਂ ਸਮਝਦੇ ਵੀ ਇਹ ਬਾਲੀਵੁੱਡ ਕਾਹਦੇ ਵਾਲੀ ਆ, ਕੀ ਇਹ ਕਰਦੀ ਆ, ਫਿਲਮਾਂ ਬਣਾਉਂਦੀ ਆ, ਕੀ ਕਰਦੀ ਆ। ਸਾਨੂੰ ਉਹਦੇ ਤੇ ਕੋਈ ਮਤਲਬ ਨਹੀਂ। ਅਸੀਂ ਉਹਨਾਂ ਦਾ ਕੋਈ ਉਹ ਨਹੀਂ ਕਰ ਸਕਦੇ। ਹੁਣ ਵੀ ਦੇਖਾਂਗੇ, ਜਿੱਥੇ ਤੱਕ ਜਾਇਆ ਜਾਊਗਾ ਜਾਵਾਂਗੇ, ਮੰਡੀ ਉਹਦੀ ਭੰਡੀ ਕਰਕੇ ਆਵਾਂਗੇ। ਜਿਹੜੀ ਵੋਟਾਂ 'ਚ ਖੜੀ ਆ, ਸਾਡਾ 100-100 ਦਾ ਮੁੱਲ ਪਾ ਕੇ ਗਈ ਤੇ ਉਹਨਾਂ ਨੂੰ ਐਂ ਪੁੱਛਾਂਗੇ ਵੀ ਤੁਹਾਡਾ ਕਿੰਨਾ ਕੁ ਮੁੱਲ ਪਾਊਗੀ ਇਹ, ਜਿਹੜੇ ਇਹਨੂੰ ਵੋਟਾਂ ਪਾ ਕੇ ਜਿਤਾਉਂਗੇ। ਜਾ ਕੇ ਆਵਾਂਗੇ।
ਜਿਤਾਉਣਗੇ ਲੋਕ? ਜਿਤਾਉਣਗੇ ਲੋਕ ਉੱਥੋਂ ਦੇ?
ਉਹ ਜਿੱਤਣਾ ਤਾਂ ਉਹਨੇ ਕੀ ਆ, ਉਹ ਤਾਂ ਗੱਲ ਕਰ ਵੀ ਹੁਣ ਅਗਲਿਆਂ ਨੇ ਧੱਕੇ ਨਾਲ ਟਿਕਟ ਦਿੱਤੀ, ਉਹਨੂੰ ਖੜਨਾ ਵੀ ਪੈ ਗਿਆ। ਜਿੱਤਦੀ ਜਿੱਤਦੀ ਨਹੀਂ ਹੈਗੀ ਜੇ ਤੂੰ ਕਹੇ। ਅਸੀਂ ਤਾਂ ਇੱਕ ਸਿਰਫ ਉਹਦਾ ਇਹੀ ਪ੍ਰਚਾਰ ਕਰਨੀ ਆ, ਅਸੀਂ ਕੋਈ ਦੋਖੀ ਨਹੀਂ ਹੈਗੇ ਕਿਸੇ ਦੇ। ਉਹਦਾ ਦੱਸਣੇ ਜਾਣਾ ਵੀ ਇਹਦੇ ਇੰਨੇ ਕੁ ਵਿਚਾਰ ਨੇ, ਵੀ ਤੁਹਾਨੂੰ ਕੀ ਵਿਚਾਰ ਦੇ ਕੇ ਸਮਝ ਤੁਹਾਨੂੰ ਪ੍ਰਭਾਊਗੀ, ਕਾਹਦਾ ਤੁਹਾਡੇ ਤੇ ਲਊਗੀ ਵੋਟ।
ਬੇਬੇ, ਜਿਵੇਂ ਤੁਸੀਂ ਖਾਲਸੇ ਦੇ ਵਿੱਚ ਦਾਖਲਾ ਲਿਆ ਹੈ ਤੇ ਖਾਸ ਕਰ ਜਦੋਂ ਨੌਜਵਾਨ ਪੀੜ੍ਹੀ ਨੂੰ ਜਾਂ ਮੁਟਿਆਰਾਂ ਨੂੰ ਦੇਖਦੇ ਹੋ ਸਿੱਖੀ ਦੇ ਰੁਝਾਨ ਨੂੰ ਲੈ ਕੇ, ਉਹਨਾਂ ਦਾ ਰੁਝਾਨ ਕਿਸ ਤਰ੍ਹਾਂ ਦਾ ਨਜ਼ਰ ਆਉਂਦਾ ਹੈ ਤੁਹਾਨੂੰ?
ਆਪ ਵੀ ਹੁਣ ਤੱਕ ਜੀਵਨ ਐਵੇਂ ਜਿਵੇਂ ਲਿਖਾਇਆ ਵੀਰਾ। ਉਹਨਾਂ ਨੂੰ ਹੁਣ ਹੱਥ ਬੰਨ੍ਹ ਕੇ ਬੇਨਤੀ ਆ ਵੀ ਭਾਈ ਤੁਸੀਂ ਵੱਧ ਤੇ ਵੱਧ ਆਪਦਾ ਖੰਡੇ ਬਾਟੇ ਦਾ ਫਲ ਛਕੋ, ਗਾਹਾਂ ਆਪਦੀ ਪੁੱਤਾਂ ਧੀਆਂ ਨੂੰ ਗਾਹਾਂ ਲਾਓ। ਜੇ ਆਪਾਂ ਗਾਹਾਂ ਤੇ ਗਾਹਾਂ ਪਨੀਰੀ ਆਪਣੀ ਲੱਗੂਗੀ ਤਾਂ ਸਿਧਾਂਤਾਂ ਦੇ ਵਿੱਚ ਉਹਨਾਂ ਨੂੰ ਪਤਾ ਲੱਗੂ। ਉਹਨਾਂ ਨੂੰ ਤਾਂ ਕਾਸੇ ਦਾ ਪਤਾ ਹੀ ਨਹੀਂ ਗਾਹਾਂ ਵਾਲਿਆਂ ਨੂੰ ਤਾਂ ਵੀ ਸਾਡਾ ਗੁਰੂਆਂ ਨੇ ਕੀ ਕਰਿਆ, ਕੀ ਉਹਨਾਂ ਦੀ ਕੁਰਬਾਨੀ ਆ।
ਉਹਨਾਂ ਨੂੰ ਕੋਈ ਚਾਨਣ ਨਹੀਂ। ਜੇ ਇਹ ਪੌੜੀ ਚੜਨਗੇ, ਗੁਰੂ ਦੇ ਲੜ ਲੱਗਣਗੇ, ਤਾਂ ਉਹਨਾਂ ਨੂੰ ਜਾ ਕੇ ਥੋੜਾ ਥੋੜਾ ਪਤਾ ਲੱਗੂਗਾ ਤੇ ਉਹਨਾਂ ਦੇ ਸਿਧਾਂਤਾਂ ਤੇ ਪੜਨਗੇ, ਲਿਖਣਗੇ, ਜਾਣਗੇ ਕਿਤੇ। ਵਾਹਿਗੁਰੂ ਕਰੇ, ਕੀ ਕਹਿੰਦੇ ਨੇ, ਆਪਣੇ ਸਥਾਨਾਂ ਤੇ ਜਾਵਾਂਗੇ। ਤਖਤ ਸਾਹਿਬ ਆਪਣੇ ਕਹੇ ਨੇ, ਜੇ ਵਾਰੀ ਵਾਰੀ ਸਾਰਿਆਂ ਤੇ ਜਾਣਗੇ ਤਾਂ ਉਹਨਾਂ ਨੂੰ ਚਾਨਣ ਹੋਊਗਾ, ਇਤਿਹਾਸ ਬਾਰੇ ਪਤਾ ਲੱਗੂਗਾ।
ਇਤਿਹਾਸ ਬਾਰੇ ਪਤਾ ਲੱਗੂ। ਜੇ ਆਪਾਂ ਜਿਵੇਂ
ਉਹ ਤਾਂ ਖਾਸ ਕਰਕੇ ਜਾਂਦੇ ਨਹੀਂ, ਫਿਰ ਮੇਲਾ ਬਣਾ ਲੈਂਦੇ ਨੇ। ਜਿਹਨੂੰ ਇਹ ਖੰਡੇ ਬਾਟੇ ਦੀ ਪਾਉ ਤਾਂ ਸਮਾਰ ਸਮਾਰ ਦੇਖੂਗਾ ਵੀ ਸਾਡੇ ਗੁਰੂਆਂ ਦਾ ਕਿੱਥੇ ਕੀ ਕਰਿਆ ਹੋਇਆ, ਉਹਨਾਂ ਨੂੰ ਪਤਾ ਲੱਗ। ਘਰੇ ਬੈਠੇ ਨੂੰ ਕੋਈ ਪਤਾ ਨਹੀਂ ਲੱਗਦਾ।
ਤੁਸੀਂ ਦਿੱਲੀ ਵੀ ਰਹੇ ਹੋ, ਕੌਮੀ ਮੋਰਚੇ ਵਿੱਚ ਵੀ ਲੰਬੇ ਸਮੇਂ ਤੋਂ ਡਟੇ ਹੋਏ ਹੋ, ਤੇ ਕੀ ਲੱਗਦਾ ਕਿ ਜਿਵੇਂ ਪਹਿਲਾਂ ਜੀਵਨ ਦਾ ਰਹਿਣ ਸਹਿਣ ਕਿਸ ਤਰ੍ਹਾਂ ਦਾ ਸੀ, ਕਿੰਨੇ ਵਜੇ ਉੱਠਦੇ ਸੀ, ਡੇਲੀ ਦੀ ਰੂਟੀਨ ਕਿੱਦਾਂ ਦੀ ਸੀ ਤੁਹਾਡੀ?
ਵੈਸੇ ਤਾਂ ਮੈਂ ਜਦ ਅਸੀਂ ਦਿੱਲੀ ਸੀਗੇ, ਵੈਸੇ ਮੈਂ ਉੱਥੇ ਸਾਰੇ ਗੁਰਦੁਆਰਿਆਂ 'ਚ ਜਿੱਥੇ ਜਿੱਥੇ ਮੇਰੇ ਤੋਂ ਜਾ ਹੋਇਆ, ਜਾਣੀ ਜਿੰਨਾ ਕੁ ਮੈਨੂੰ ਪਤਾ ਲੱਗਿਆ, ਅਸਲ ਵਿੱਚ ਉੱਥੋਂ ਹੀ ਤੀ ਮਨ ਦੇ ਵਿੱਚ। ਜਦ ਮੈਂ ਸੀਸਗੰਜ ਗਈ ਹਾਂ ਪਹਿਲਾਂ, ਸਭ ਤੋਂ ਪਹਿਲਾਂ, ਫਿਰ ਬੰਗਲਾ ਸਾਹਿਬ ਗਈ ਹਾਂ, ਫਿਰ ਆਪਣੇ ਇੱਧਰ ਜੈਤੇ ਦੇ ਗੁਰਦੁਆਰੇ ਉੱਥੇ ਵੀ ਜਾ ਕੇ ਆਈ। ਮੈਂ ਪੈਰੀਂ ਤੁਰ ਕੇ ਗਈ।
ਮਨ ਹੌਲੀ ਹੌਲੀ ਬਣਦਾ ਰਿਹਾ ਤੁਹਾਡਾ।
ਬਣਦਾ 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 ਅਖੀਰ ਨੂੰ ਮਾਲਕ ਨੇ ਲੜ ਲਾਏ ਲਈ, ਡੁੱਬਦੀ ਡੁੱਬਦੀ।
ਵਿਸਾਖੀ ਤੋਂ ਪਹਿਲਾਂ ਰਹੇ ਸੀ ਤੁਹਾਡੀ ਵੀ ਅਨੰਦਪੁਰ ਸਾਹਿਬ ਜਾ ਕੇ ਅੰਮ੍ਰਿਤ ਛਕ ਕੇ ਆਉਣਾ?
ਕੋਈ ਮੇਰੇ ਮਨ 'ਚ ਏਡਾ ਵਿਚਾਰ ਨਹੀਂ ਸੀ, ਬਸ ਉਦਣ ਹੀ ਪਤਾ ਨਹੀਂ ਕੀ ਤੜਕੇ 4 ਵਜੇ ਅੱਖ ਖੁੱਲ ਗਈ, ਜਿਵੇਂ ਕਿਸੇ ਨੇ ਹਾਕ ਮਾਰੀ ਹੁੰਦੀ ਆ। ਬਾਹਰ ਨਿਕਲ ਕੇ ਦੇਖਿਆ, ਮੈਨੂੰ ਕੋਈ ਨਹੀਂ ਦਿਖਿਆ। ਫਿਰ ਉਹ ਮਨ ਦੇ ਵਿੱਚ ਐਂ ਸੀਗਾ ਵੀ ਪਹਿਲਾਂ ਵੀ ਮੈਂ ਕਿਸੇ ਨੂੰ ਕਿਹਾ ਸੀ ਵੀ ਮੈਂ ਅੰਮ੍ਰਿਤ ਛਕਣਾ, ਛਕੂੰ ਆਪਦਾ ਤਖਤ ਤੇ ਜਾ ਕੇ, ਕਿਸੇ ਤੇ ਛਕ ਲਾਂ। ਮੈਨੂੰ ਇੱਥੇ ਖਿੱਚਦੇ ਤੇ ਅੰਬ ਸਾਹਿਬ ਔਰ ਇੱਥੇ, ਮੈਂ ਇੱਥੇ ਤਾਂ ਸਾਰੇ ਮਸੰਦ ਨੇ, ਮੈਂ ਤਾਂ ਇੱਥੇ ਛਕਣਾ ਨਹੀਂ, ਆਪਾਂ ਤਾਂ ਆਪਦੇ ਗੁਰੂਆਂ ਦੇ ਉੱਥੇ ਤਖਤ ਸਾਹਿਬ ਤੇ ਛਕਾਂਗੇ ਜਿੱਥੋਂ ਸਾਡੀ ਜੜ ਚੱਲੀ ਆ। ਤੇ ਐਕਣ ਕਰਦੀ ਕਰਦੀ ਚੱਲ ਉਦਣ ਹੀ ਭਾਈ ਵਿਸਾਖੀ ਵਾਲੇ ਦਿਨ ਪਤਾ ਨਹੀਂ ਮਨ ਦੇ ਵਿੱਚ ਕਿੱਥੋਂ ਬਸ ਚਾਹ ਚਾਹ ਦੀ ਘੁੱਟ ਕਰਕੇ ਇਹਨਾਂ ਨੂੰ ਦੇ ਕੇ ਚਾਹ, ਮੈਂ ਤਾਂ ਐ ਨਹੀਂ ਪਤਾ ਪੁੱਛਿਆ ਵੀ ਕੌਣ ਮੇਰੇ ਨਾਲ ਜਾਊ, ਕਦੇ ਗਈ ਵੀ ਨਹੀਂ ਸੀ। ਇਹਨਾਂ ਦੇ ਨਾਲ ਜਾ ਕੇ ਇੱਥੋਂ ਪਹਿਲਾਂ ਬੱਸ ਲੈਂਦੀ ਤੇ ਮੁੰਡਾ ਆਇਆ, ਕਹਾ ਬੇਬੇ ਤੂੰ ਖੜੀ ਆ? ਮੈਂ ਕਿਹਾ ਵੀਰਾ ਮੈਂ ਜਾਣਾ ਆਪਣੇ ਉੱਥੇ ਅਨੰਦਪੁਰ ਸਾਹਿਬ, ਮੈਂ ਕਿਹਾ ਮੇਰੀ ਸਲਾਹ ਹੈ ਵੀ ਮੈਂ ਅੰਮ੍ਰਿਤ ਛਕਿਆ ਵਾਂ। ਕਹਿੰਦਾ ਚੱਲ ਫੇਰ ਮੈਂ ਛੱਡਿਆ ਨਾ, 43 ਇੱਥੇ ਹੀ ਵਗ ਗਿਆ ਮੇਰੇ ਨਾਲ, ਤਾਂ ਮੈਨੂੰ ਬੱਸ ਚੜਾ ਕੇ ਆਇਆ 43 ਚ। ਮੈਂ ਕਿਹਾ ਤੁਰਦੀ ਮਿਲ ਜੇ ਮੈਨੂੰ, ਸਮਝ ਮੈਨੂੰ ਕਿਤੇ ਰਾਹ 'ਚ ਉਤਰਨਾ ਨਾ ਪਵੇ ਜਾਂ ਮੈਨੂੰ ਕਿਤੇ ਉਹ ਨਾ ਹੋਵੇ, ਮੈਨੂੰ ਪਤਾ ਹੀ ਨਹੀਂ ਲੱਗਣਾ। ਲੈ ਵੀ ਇਕੱਲਾ ਬੰਦਾ ਡੋਲ ਵੀ ਜਾਂਦਾ। ਚਲੀ ਗਈ, ਮੈਂ ਤਾਂ 10 ਵਜੇ ਜਾ ਪਹੁੰਚੀ ਉੱਥੇ।
ਜੀ ਠੀਕ ਆ। ਜੇ ਗੱਲ ਕੀਤੀ ਜਾਵੇ ਤਾਂ ਸਿੱਖ ਪੰਥ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਕਿ ਇੱਕਦਮ ਜੀਵਨ ਦੇ ਵਿੱਚ ਤਬਦੀਲੀ ਆ ਜਾਣਾ, ਸਧਾਰਨ ਜੀਵਨ ਤੋਂ ਇੱਕ ਗੁਰਸਿੱਖ ਵਾਲਾ, ਖਾਲਸੇ ਵਾਲਾ ਜੀਵਨ ਬਣ ਜਾਣਾ, ਇਹ ਵੀ ਕਿਸੇ ਚਮਤਕਾਰ ਤੋਂ, ਕਿਸੇ ਕਲਾ ਵਰਤਨ ਤੋਂ ਘੱਟ ਨਹੀਂ। ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਤਮਾਮ ਸਾਰੀਆਂ ਰੂਹਾਂ ਦੇ ਨਾਲ, ਤਮਾਮ ਸਾਰੀਆਂ ਸ਼ਖਸੀਅਤਾਂ ਦੇ ਨਾਲ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।